ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਪ ਜੀ ਨਾਲ ਪੀਰ ਭੀਖਣ ਸ਼ਾਹ ਦੀ ਸਾਖੀ ਸਾਂਝੀ ਕਰਾਂਗੇ। ਪੀਰ ਭੀਖਣ ਸ਼ਾਹ ਜੀ ਪਿੰਡ ਘੜਾਮ ਦੇ ਰਹਿਣ ਵਾਲੇ ਸਨ, ਜੋ ਕਿ ਪਟਿਆਲਾ ਰਿਆਸਤ ਵਿੱਚ ਪੈਂਦਾ ਹੈ। ਇੱਕ ਦਿਨ ਪੀਰ ਜੀ ਆਪਣੇ ਚੇਲੇ ਪਾਸ ਪਿੰਡ ਠਸਕਾ, ਜੋ ਕਿ ਕਰਨਾਲ ਜ਼ਿਲ੍ਹਾ ਦੇ ਹਰਿਆਣਾ ਵਿੱਚ ਪੈਂਦਾ ਹੈ, ਗਏ ਹੋਏ ਸਨ। ਅੰਮ੍ਰਿਤ ਵੇਲੇ ਆਪਣੀ ਬੰਦਗੀ ਵਿੱਚ ਲੀਨ ਸਨ। ਦੱਸ ਦਈਏ ਕਿ ਪੀਰ ਜੀ ਬਹੁਤ ਪਹੁੰਚੇ ਹੋਏ ਸੂਫੀ ਸਨ। ਕੀ ਦੇਖਦੇ ਹਨ ਕਿ ਉਹਨਾਂ ਨੂੰ ਪੂਰਬ ਦਿਸ਼ਾ ਵਿੱਚ ਅਨੋਖਾ ਹੀ ਦ੍ਰਿਸ਼ਟਾਂਤ ਹੋਇਆ ਹੈ, ਜੋ 22 ਦਸੰਬਰ 1666 ਈਸਵੀ ਨੂੰ ਪਟਨਾ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਵਤਾਰ ਧਾਰਨ ਕੀਤਾ। ਇਹ ਦੇਖ ਕੇ ਪੀਰ ਜੀ ਨੇ ਉਸ ਦਿਨ ਦੀ ਨਮਾਜ਼ ਪੂਰਬ ਵੱਲ ਮੂੰਹ ਕਰਕੇ ਗੁਜ਼ਾਰੀ। ਤਾਂ ਪੀਰ ਜੀ ਦੇ ਚੇਲਿਆਂ ਨੇ ਪੁੱਛਿਆ, ਪੀਰ ਜੀ, ਅੱਜ ਤੁਸੀਂ ਪੂਰਬ ਵੱਲ ਮੂੰਹ ਕਰਕੇ ਨਮਾਜ਼ ਕਿਉਂ ਗੁਜ਼ਾਰੀ ਹੈ? ਪੀਰ ਜੀ ਨੇ ਦੱਸਿਆ ਕਿ ਅੱਜ ਮੇਰਾ ਅੱਲਾ ਪਟਨੇ ਵਿੱਚ ਪ੍ਰਗਟ ਹੋਇਆ, ਬਾਲਕ ਦੇ ਰੂਪ ਵਿੱਚ ਪ੍ਰਗਟ ਹੋਇਆ ਹੈ, ਇਸ ਲਈ ਉਸ ਨੂੰ ਸਿਜਦਾ ਕੀਤਾ ਹੈ। ਮੈਂ ਹੁਣ ਉਸ ਰੂਹਾਨੀ ਬਾਲਕ ਦੇ ਦਰਸ਼ਨ ਕਰਨ ਜਾਵਾਂਗਾ। ਦਰਸ਼ਨ ਕਰਨੇ ਨੂੰ ਪੀਰ ਭੀਖਮ ਸ਼ਾਹ ਚੱਲੇ, ਦਰਸ਼ਨ ਕਰਨੇ ਨੂੰ, ਕਰਨੇ ਨੂੰ ਪੀਰ ਭੀਖਮ ਸ਼ਾਹ ਚੱਲੇ ਦਰਸ਼ਨ ਕਰਨੇ ਨੂੰ। ਠਸਕੇ ਤੋਂ ਫਿਰ ਚਾਲੇ ਪਾਏ, ਠਸਕੇ ਤੋਂ ਫਿਰ ਚਾਲੇ ਪਾਏ, ਦੋ ਤਿੰਨ ਚੇਲੇ ਨਾਲ ਲੈ ਆਏ, ਦੋ ਤਿੰਨ ਚੇਲੇ ਨਾਲ ਲੈ ਆਏ। ਹੇ ਬਾਕੀ ਰਾਹਾਂ ਚੋਂ ਰਲੇ ਦਰਸ਼ਨ ਕਰਨੇ ਨੂੰ, ਪੀਰ ਭੀਖਮ ਸ਼ਾਹ ਚੱਲੇ ਦਰਸ਼ਨ ਕਰਨੇ ਨੂੰ। ਕੁਝ ਦਿਨਾਂ ਦਾ ਪੰਧ ਮੁਕਾਇਆ, ਪੀਰ ਨੂੰ ਦਰਸ਼ਨ ਨਹੀਂ ਕਰਾਇਆ। ਕੁਝ ਦਿਨਾਂ ਦਾ ਪੰਧ ਮੁਕਾਇਆ, ਪੀਰ ਨੂੰ ਦਰਸ਼ਨ ਨਹੀਂ ਕਰਾਇਆ। ਪਰ ਪੀਰ ਨੇ ਬੂਹੇ ਮੱਲੇ ਦਰਸ਼ਨ ਕਰਨੇ ਨੂੰ, ਪੀਰ ਭੀਖਮ ਸ਼ਾਹ ਚੱਲੇ ਦਰਸ਼ਨ ਕਰਨੇ ਨੂੰ, ਪੀਰ ਭੀਖਮ ਸ਼ਾਹ ਚੱਲੇ ਦਰਸ਼ਨ ਕਰਨੇ ਨੂੰ। ਇਸ ਤਰ੍ਹਾਂ ਪੀਰ ਜੀ ਕੁਝ ਦਿਨਾਂ ਦਾ ਪੰਧ ਮੁਕਾ ਕੇ ਪਟਨਾ ਸਾਹਿਬ ਪਹੁੰਚ ਜਾਂਦੇ ਹਨ ਤੇ ਅੱਗੇ ਜਾ ਕੇ ਬਾਲਕ ਦੇ ਦਰਸ਼ਨ ਕਰਨ ਵਾਸਤੇ ਉਹਨਾਂ ਨੂੰ ਆਖਦੇ ਹਨ। ਤਾਂ ਅੱਗੋਂ ਮਾਮਾ ਕਿਰਪਾਲ ਚੰਦ ਜੀ ਨੇ ਪੀਰ ਜੀ ਨੂੰ ਮਨ੍ਹਾ ਕਰ ਦਿੱਤਾ ਕਿ ਅਸੀਂ ਗੁਰੂ ਜੀ ਦੇ ਦਰਸ਼ਨ ਤਦ ਤੱਕ ਨਹੀਂ ਕਰਾਉਂਦੇ ਜਦ ਤੱਕ ਇਹਨਾਂ ਦੇ ਪਿਤਾ ਜੀ ਇਹਨਾਂ ਦੇ ਦਰਸ਼ਨ ਨਾ ਕਰ ਲੈਣ। ਤੇ ਨਾਲ ਹੀ ਇਹਨਾਂ ਦੇ ਦਿਲ ਵਿੱਚ ਇਹ ਵੀ ਸੀ ਕਿ ਜੋ ਦਿੱਲੀ ਦੀ ਹਕੂਮਤ ਮੁਗਲ ਬਾਦਸ਼ਾਹ ਹੈ, ਸ਼ਾਇਦ ਪੀਰ ਨੂੰ ਉਸਨੇ ਹੀ ਕਿਸੇ ਕਾਰਨ ਭੇਜਿਆ ਹੋਵੇ, ਜੋ ਗੁਰੂ ਜੀ ਨਾਲ ਕੋਈ ਗਲਤ ਕੰਮ ਨਾ ਹੋ ਜਾਵੇ। ਇਸ ਕਰਕੇ ਉਹਨਾਂ ਨੇ ਬਹਾਨਾ ਪਾ ਦਿੱਤਾ ਸੀ। ਪਰ ਪੀਰ ਭੀਖਮ ਸ਼ਾਹ ਜੀ ਨੇ ਉਸੇ ਦਿਨ ਤੋਂ ਅੜੀ ਫੜ ਲਈ ਤੇ ਉਹਨਾਂ ਦੇ ਘਰ ਦੇ ਦਰਵਾਜ਼ੇ ਅੱਗੇ ਡੇਰਾ ਲਾ ਕੇ ਬੈਠ ਗਿਆ ਤੇ ਇੱਕੋ ਹੀ ਗੱਲ ਕਹਿੰਦਾ ਰਿਹਾ ਕਿ ਦਰਸ਼ਨ ਕਰਕੇ ਜਾਊਂਗਾ, ਜਿੰਨਾ ਚਿਰ ਦਰਸ਼ਨ ਨਹੀਂ ਹੁੰਦੇ, ਉਨਾ ਚਿਰ ਮੈਂ ਕੋਈ ਮੂੰਹ ਵਿੱਚ ਵੀ ਅੰਨ ਪ੍ਰਸ਼ਾਦਾ ਨਹੀਂ ਪਾਵਾਂਗਾ ਤੇ ਭੁੱਖਾ ਭਾਣਾ ਹੀ ਆਪ ਜੀ ਦੇ ਦਰਵਾਜ਼ੇ ਤੇ ਬੈਠਾ ਰਹਾਂਗਾ, ਦਰਸ਼ਨ ਕਰਕੇ ਹੀ ਮੈਂ ਜਾਵਾਂਗਾ। ਤੇ ਇਸ ਕਰਕੇ ਜਿਸ ਵੇਲੇ ਇਹ ਗੱਲ ਮਾਤਾ ਜੀ ਨੂੰ ਪਤਾ ਲੱਗਾ ਤੇ ਮਾਮਾ ਕਿਰਪਾਲ ਚੰਦ ਤੇ ਮਾਤਾ ਗੁਜਰੀ ਜੀ ਨੇ ਆਪਸ ਵਿੱਚ ਸਲਾਹ ਕੀਤੀ ਕਿ ਇਹ ਪੀਰ ਕੋਈ ਪਹੁੰਚੇ ਹੋਏ ਹਨ, ਇਹਨਾਂ ਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਬਗੈਰ ਨਹੀਂ ਜਾਣਾ ਹੈ, ਸੋ ਇਹਨਾਂ ਨੂੰ ਗੁਰੂ ਸਾਹਿਬ ਜੀ ਦਾ ਦਰਸ਼ਨ ਕਰਾ ਹੀ ਦਿੱਤਾ ਜਾਵੇ। ਤੇ ਜਿਸ ਵੇਲੇ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਵਾਏ ਤਾਂ ਫਿਰ ਪੀਰ ਜੀ ਆ ਮਹਾਰਾਜ ਬੋਲ ਪਏ। ਕੀ ਕਹਿੰਦੇ ਹਨ? ਮਨ ਗਦ ਗਦ ਹੋਇਆ ਜੀ ਦਰਸ਼ਨ ਕਰਕੇ, ਦਰਸ਼ਨ ਕਰਕੇ, ਮਨ ਗਦ ਗਦ ਹੋਇਆ ਜੀ ਦਰਸ਼ਨ ਕਰਕੇ, ਦਰਸ਼ਨ ਕਰਕੇ, ਮਨ ਗਦ ਗਦ ਹੋਇਆ ਜੀ ਦਰਸ਼ਨ ਕਰਕੇ, ਦਰਸ਼ਨ ਕਰਕੇ। ਇਸ ਤੋਂ ਬਾਅਦ ਪੀਰ ਜੀ ਨੇ ਆਪਣਾ ਭਰਮ ਦੂਰ ਕਰਨ ਵਾਸਤੇ ਆਪਣੇ ਚੇਲਿਆਂ ਨੂੰ ਭੇਜਿਆ ਤੇ ਦੋ ਕੁੱਜੀਆਂ ਮੰਗਾ ਲਈਆਂ, ਇੱਕ ਵਿੱਚ ਦੁੱਧ ਤੇ ਇੱਕ ਵਿੱਚ ਪਾਣੀ ਪਾ ਕੇ ਗੁਰੂ ਸਾਹਿਬ ਜੀ ਦੇ ਸਾਹਮਣੇ ਲੈ ਆਏ। ਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਉਹਨਾਂ ਦਾ ਭਰਮ ਕਿਸ ਤਰ੍ਹਾਂ ਦੂਰ ਕੀਤਾ? ਸਹਿਜੇ ਨਾਲ ਹਿੱਲੀਆਂ ਗੁਲਾਬੀ ਬੁੱਲ੍ਹੀਆਂ, ਸਾਈਂ ਨੂੰ ਦੱਸਣ ਗੱਲਾਂ ਅਣਮੁੱਲੀਆਂ। ਸਹਿਜੇ ਨਾਲ ਹਿੱਲੀਆਂ ਗੁਲਾਬੀ ਬੁੱਲ੍ਹੀਆਂ, ਸਾਈਂ ਨੂੰ ਦੱਸਣ ਗੱਲਾਂ ਅਣਮੁੱਲੀਆਂ। ਹੋ ਜੂ ਪੂਰਾ ਸਾਧੂਆਂ ਦਾ ਭੇਸ ਸਾਈਂ ਜੀ, ਦੋਹਾਂ 'ਚ ਬਣਾਉਣਾ ਤੀਜਾ ਭੇਸ ਸਾਈਂ ਜੀ। ਹੇ ਵੀਰਾਂ ਨਾਲ ਵੀਰ ਵੀ ਪਿਆਰ ਕਰਨਗੇ, ਦੋਸ਼ ਤੋਂ ਬਗੈਰ ਨਿਹੱਥੇ ਨਹੀਂ ਮਰਨਗੇ। ਸੱਚ ਨੂੰ ਨਾ ਲੱਗੂ ਹੋਣ ਠੇਸ ਸਾਈਂ ਜੀ, ਦੋਹਾਂ 'ਚ ਬਣਾਉਣਾ ਤੀਜਾ ਭੇਸ ਸਾਈਂ ਜੀ। ਹੋ ਜੂ ਪ੍ਰਚਾਰ ਧਰਮ ਅਤੇ ਸ਼ਰਮ ਦਾ, ਰਸਤਾ ਵਿਖਾਉਣਾ ਸੱਚ ਤੇ ਕਰਮ ਦਾ।
ਹੋ ਜੂ ਪ੍ਰਚਾਰ ਧਰਮ ਅਤੇ ਸ਼ਰਮ ਦਾ, ਰਸਤਾ ਵਿਖਾਉਣਾ ਸੱਚ ਤੇ ਕਰਮ ਦਾ। ਜਬਰੋਂ ਹਟਾਉਣਾ ਏ ਨਰੇਸ਼ ਸਾਈਂ ਜੀ, ਤੁਰਕ ਦੋਹਾਂ 'ਚ ਬਣਾਉਣਾ ਤੀਜਾ ਭੇਸ ਸਾਈਂ ਜੀ। ਤੁਰਕਾਂ 'ਚੋਂ ਕੱਢ ਦੇਣਾ ਹੈ ਤਅੱਸਬ, ਪੰਡਤਾਂ ਨੂੰ ਨੇਕੀ ਦਾ ਸਿਖਾਉਣਾ ਸਬਕ। ਸਾਂਝਾ ਹੈ ਸਾਰਿਆਂ ਦਾ ਦੇਸ਼ ਸਾਈਂ ਜੀ, ਦੋਹਾਂ 'ਚ ਬਣਾਉਣਾ ਤੀਜਾ ਭੇਸ ਸਾਈਂ ਜੀ। ਖਾਲਸਾ ਹੋਵੇ ਜੋ ਪਹਿਰੇਦਾਰ ਕੌਮ ਦਾ, ਚਾਹੀਦਾ ਸਿਪਾਹੀ ਜ਼ਿੰਮੇਦਾਰ ਕੌਮ ਦਾ। ਘੁੰਮਣਾ ਪੈ ਜਾਏ ਸਾਨੂੰ ਪਰਦੇਸ ਸਾਈਂ ਜੀ, ਦੋਹਾਂ 'ਚ ਬਣਾਉਣਾ ਤੀਜਾ ਭੇਸ ਸਾਈਂ ਜੀ। ਮਾਲਕ ਦਾ ਹੁਕਮ ਬਜਾਉਣਾ ਪੈ ਗਿਆ, ਅਸਾਂ ਨੂੰ ਹੁਕਮ ਪਾ ਕੇ ਆਉਣਾ ਪੈ ਗਿਆ। ਹੇ ਮਾਲਕ ਦਾ ਹੁਕਮ ਬਜਾਉਣਾ ਪੈ ਗਿਆ, ਅਸਾਂ ਨੂੰ ਹੁਕਮ ਪਾ ਕੇ ਆਉਣਾ ਪੈ ਗਿਆ। ਹੱਸ ਕੇ ਨਿਭਾਉਣੀ ਹੈ ਬਰੇਸ ਸਾਈਂ ਜੀ, ਦੋਹਾਂ 'ਚ ਬਣਾਉਣਾ ਤੀਜਾ ਭੇਸ ਸਾਈਂ ਜੀ। ਸਾਈਂ ਦਾ ਗੁਰੂ ਨੇ ਭਰਮ ਨਿਵਾਰ ਕੇ, ਰੋੜ ਦਿੱਤਾ ਕੁੱਜਿਆਂ ਨੂੰ ਲੱਤ ਮਾਰ ਕੇ। ਬੋਦੀ ਤੋਂ ਬਣਾ ਦਿਆਂਗੇ ਕੇਸ ਸਾਈਂ ਜੀ, ਦੋਹਾਂ 'ਚ ਬਣਾਉਣਾ ਤੀਜਾ ਭੇਸ ਸਾਈਂ ਜੀ। ਪੁੱਛਿਆ ਸਾਈਂ ਨੂੰ ਕਿਰਪਾਲ ਚੰਦ ਨੇ, ਦੱਸਿਆ ਕਿ ਮਾਤਾ ਗੁਜਰੀ ਦੇ ਚੰਦ ਨੇ। ਜੋਗੀਆਂ ਦੇ ਸੰਗ ਰਹੂਗਾ ਹਮੇਸ਼ ਜੀ, ਦੋਹਾਂ 'ਚ ਬਣਾਉਣਾ ਤੀਜਾ ਭੇਸ ਸਾਈਂ ਜੀ। ਜੋਗੀਆਂ ਦੇ ਸੰਗ ਰਹੂਗਾ ਹਮੇਸ਼ ਜੀ, ਦੋਹਾਂ 'ਚ ਬਣਾਉਣਾ ਤੀਜਾ ਭੇਸ ਸਾਈਂ ਜੀ। ਇਸ ਤਰ੍ਹਾਂ ਪੀਰ ਜੀ ਦਾ ਭਰਮ ਨਿਵਾਰਿਆ ਗੁਰੂ ਸਾਹਿਬ ਜੀ ਨੇ। ਉਸ ਤੋਂ ਬਾਅਦ ਸਾਈਂ ਮੀਆਂ ਭੀਖਨ ਸ਼ਾਹ ਜੀ ਵਾਪਸ ਘੜਾਮ ਆ ਜਾਂਦੇ ਹਨ ਤੇ ਆ ਕੇ ਗੁਰੂ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਲਗਨ ਵਿੱਚ ਲੱਗੇ ਰਹਿੰਦੇ ਹਨ। ਸੋ ਘੜਾਮ ਬਹੁਤ ਬੜੀ ਦਰਗਾਹ ਹੈ ਪੀਰ ਭੀਖਮ ਸ਼ਾਹ ਜੀ ਦੀ। ਤੇ ਇੱਕ ਵਾਰ ਫਿਰ ਭੀਖਮ ਸ਼ਾਹ ਜੀ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਯਾਦ ਕੀਤਾ ਤੇ ਗੁਰੂ ਸਾਹਿਬ ਜੀ ਦਰਸ਼ਨ ਦੇਣ ਵਾਸਤੇ ਅਨੰਦਪੁਰ ਸਾਹਿਬ ਤੋਂ ਘੜਾਮ ਨੂੰ ਆਉਂਦੇ ਹਨ ਤੇ ਘੜਾਮ ਦੇ ਨੇੜੇ ਹੀ ਇੱਕ ਪਿੰਡ ਵਿੱਚ ਜਾ ਕੇ ਗੁਰੂ ਸਾਹਿਬ ਦਾ ਮਿਲਾਪ ਹੋ ਜਾਂਦਾ ਹੈ। ਉਸ ਪਿੰਡ ਦਾ ਨਾਂ ਹੈ ਮਿਲਾਪਸਰ ਤੇ ਉੱਥੇ ਇੱਕ ਬਾਉਲੀ ਸਾਹਿਬ ਗੁਰਦੁਆਰਾ ਵੀ ਹੈ। ਦੱਸਿਆ ਜਾਂਦਾ ਹੈ ਕਿ ਇਹ ਜੋ ਪਿੰਡ ਮਿਲਾਪਸਰ ਹੈ, ਇਹ ਮਾਤਾ ਕੌਸ਼ਲਿਆ ਦਾ ਪਿੰਡ ਹੈ। ਸ੍ਰੀ ਰਾਮਚੰਦਰ ਜੀ ਦੇ ਨਾਨਕੇ ਇਸ ਪਿੰਡ ਦੇ ਹੀ ਸਨ। ਘੜਾਮ ਵਿੱਚ ਬਹੁਤ ਬੜੀ ਦਰਗਾਹ ਭੀਖਮ ਸ਼ਾਹ ਜੀ ਦੀ ਹੈ, ਜਿਸ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਤੇ ਇੱਕ ਮੰਦਿਰ ਵੀ ਵਿੱਚੇ ਹੀ ਹੈ। ਇੱਥੋਂ ਪਤਾ ਲੱਗਦਾ ਹੈ ਕਿ ਪੀਰ ਭੀਖਮ ਸ਼ਾਹ ਜੀ ਸਾਰੇ ਧਰਮਾਂ ਨੂੰ ਸਤਿਕਾਰ ਕਰਦੇ ਸਨ। ਸੋ ਇਹ ਹੈ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਪੀਰ ਭੀਖਮ ਸ਼ਾਹ ਜੀ ਦੇ ਦਰਸ਼ਨ ਕਰਨ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।